ਸਾਡਾ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ, ਸਾਡਾ ਸ਼ਹਿਰ ਦਾ ਪ੍ਰਧਾਨ, ਸਵਰਨਕਾਰ ਸੰਘ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋ ਜੀ। ਆਹ ਇੱਕ ਮਜ਼ਾ ਹੈ ਤਾਜਪੋਸ਼ੀ ਦਾ, ਇਹਨੂੰ ਕਹਾਂਗੇ ਵੀ ਪ੍ਰਧਾਨ ਬਣਿਆ।
ਅਸੀਂ ਸਾਰਿਆਂ ਨੇ ਮਿਲ ਕੇ, ਬਾਜ਼ਾਰ ਵਾਲਿਆਂ ਨੇ, ਸਾਰੇ ਸ਼ਹਿਰ ਵਾਲਿਆਂ ਨੇ ਮਿਲ ਕੇ ਇਹ ਫੈਸਲਾ ਕੀਤਾ ਹੈ ਕਿ ਸਰਦਾਰ ਗੁਰਮੀਤ ਸਿੰਘ ਖੁਰਮੀ ਨੂੰ ਪ੍ਰਧਾਨ ਬਣਾਉਣਾ ਹੈ, ਤੇ ਤੁਹਾਡੀ ਕੀ ਸਹਿਮਤੀ ਹੈ? ਤੁਸੀਂ ਸਾਰਾ ਸਾਰੇ ਵੀਰਾਂ ਨੇ ਮੇਰਾ ਤਾੜੀਆਂ ਮਾਰ ਕੇ ਦੱਸਣਾ।
ਸਤਿ ਸ੍ਰੀ ਅਕਾਲ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ।
ਫਰੀਦਕੋਟ ਦੇ ਸਵਰਨਕਾਰ ਸੰਘ ਨੇ ਵੀ ਅੱਜ ਬਦਲਾਅ ਲਿਆਂਦਾ ਤੇ ਇਹ ਬਦਲਾਅ ਲਿਆਉਣ ਲਈ ਸਵਰਨਕਾਰ ਸੰਘ ਪੰਜਾਬ ਦੇ ਪ੍ਰਧਾਨ ਖੁਦ ਆਪਣੀ ਟੀਮ ਸਮੇਤ ਫਰੀਦਕੋਟ ਚੱਲ ਕੇ ਆਏ ਤੇ ਸਰਬਸੰਮਤੀ ਨਾਲ ਫਰੀਦਕੋਟ ਸ਼ਹਿਰੀ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ ਨੂੰ ਚੁਣ ਲਿਆ ਗਿਆ। ਇਸ ਮੌਕੇ ਸ਼ਹਿਰ ਦੇ ਲਗਭਗ ਸੌ ਤੋਂ ਵੱਧ ਸੁਨਿਆਰ ਇਕੱਠੇ ਸੀ ਤੇ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਖੁਰਮੀ ਨੂੰ ਪੰਜਾਬ ਟੀਮ ਵੱਲੋਂ ਪ੍ਰਧਾਨਗੀ ਦਾ ਪੱਤਰ ਦਿੱਤਾ ਤੇ ਨਾਲ ਦੀ ਨਾਲ ਉਹਨਾਂ ਨੂੰ ਮੁਬਾਰਕਾਂ ਵੀ ਦਿੱਤੀਆਂ। ਜ਼ਿਕਰਯੋਗ ਹੈ ਕਿ ਸਵਰਨਕਾਰ ਸੰਘ ਤੇ ਪਿਛਲੇ ਤੀਹ ਸਾਲਾਂ ਤੋਂ ਇੱਕੋ ਪਰਿਵਾਰ ਦੀ ਪ੍ਰਧਾਨਗੀ ਚੱਲੀ ਆ ਰਹੀ ਸੀ ਤੇ ਇਸ ਵਾਰੀ ਸਵਰਨਕਾਰ ਸੰਘ ਦੇ ਆਗੂਆਂ ਨੇ ਇਕੱਠੇ ਹੋ ਕੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਪ੍ਰਧਾਨ ਬਦਲਿਆ ਜਾਵੇ ਤੇ ਬਦਲਾਅ ਲਿਆਂਦਾ ਜਾਵੇ।
ਇਸ ਲਈ ਸਾਰੇ ਭਰਾ ਅੱਜ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਮੈਂ ਸਭ ਦਾ ਧੰਨਵਾਦ ਕਰਦਾ ਹਾਂ, ਤਹਿ ਦਿਲੋਂ ਧੰਨਵਾਦ ਕਰਦਾ ਕਿ ਆਪ ਜੀ ਨੇ ਇਕੱਠੇ ਹੋ ਕੇ ਇੱਕ ਏਕਤਾ ਦਾ, ਬਹੁਤ ਵੱਡੀ ਇੱਕ ਏਕਤਾ ਦਾ, ਸਫਲ ਏਕਤਾ ਦਾ ਨਿਸ਼ਾਨੀ ਦਿੱਤੀ ਹੈ। ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਰੇ ਭਰਾ ਏਕਤਾ ਦੇ ਰਸਤੇ ਤੇ ਚੱਲਣਾ ਚਾਹੁੰਦੇ ਹਨ। ਕਿਸੇ ਵੀ ਸਮਾਜ ਦੇ ਵਿੱਚ, ਕਿਸੇ ਵੀ ਸੰਸਥਾ ਦੇ ਵਿੱਚ ਜਿੱਥੇ ਏਕਤਾ ਹੈ, ਉੱਥੇ ਕਾਮਯਾਬੀ ਹੈ। ਉੱਥੇ ਸਮਾਜ ਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਵੀ ਮਹਿਕਮੇ ਨਾਲ ਪ੍ਰੋਬਲਮ ਆਉਂਦੀ ਹੈ, ਸਰਕਾਰ ਤੋਂ ਕੁਝ ਮੰਗਣ ਦੀ ਨੀਅਤ ਬਣਦੀ ਹੈ, ਸਰਕਾਰ ਤੋਂ ਕੋਈ ਗ੍ਰਾਂਟ ਲੈਣ ਦੀ ਜ਼ਰੂਰਤ ਪੈਂਦੀ ਹੈ, ਤਾਂ ਉਹ ਸਾਰਾ ਕੁਝ ਏਕਤਾ ਨਾਲ ਹੀ ਮਿਲ ਸਕਦਾ ਹੈ। ਤੇ ਮੈਂ ਸਾਰੇ ਫਰੀਦਕੋਟ ਦੇ ਸਿਟੀ ਅਤੇ ਜ਼ਿਲ੍ਹਾ ਸਵਰਨਕਾਰ ਵੀਰਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਬਹੁਤ ਵਧੀਆ ਏਕਤਾ ਦੇ ਵਿੱਚ ਰਹਿ ਰਹੇ ਹੋ। ਮੈਂ ਪੰਜਾਬ ਸਵਰਨਕਾਰ ਸੰਘ ਵੱਲੋਂ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ। ਨਾਲ ਜੋ ਸਾਡੇ ਭਰਾ ਚਾਹੁੰਦੇ ਹਨ, ਉਹਨਾਂ ਦਾ ਨਾਮ ਬਤੌਰ ਪ੍ਰਧਾਨ ਸੇਵਾਵਾਂ ਲਈ ਐਲਾਨ ਕੀਤਾ ਜਾਵੇ।
ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਅਸ਼ੋਕ ਕੁਮਾਰ ਵਰਮਾ ਭੋਲਾ ਜੀ, ਇਹ ਵੀ ਸਟੇਜ ਤੇ ਆਉਣ।
ਲਓ ਜੀ, ਗੱਲ ਇਸ ਤਰ੍ਹਾਂ ਹੈ ਵੀ ਉਹ ਪ੍ਰਧਾਨ ਜੀ ਨੇ ਆਪਣੀ ਡਿਊਟੀ ਲਾਈ ਹੈ। ਹੁਣ ਆਪਾਂ ਦੱਬ ਕੇ ਜੈਕਾਰਾ ਬੁਲਾ ਲਈਏ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ, ਸਾਡਾ ਸ਼ਹਿਰ ਦਾ ਪ੍ਰਧਾਨ, ਸਵਰਨਕਾਰ ਸੰਘ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋ ਜੀ। ਆਹ ਇੱਕ ਮਜ਼ਾ ਹੈ ਤਾਜਪੋਸ਼ੀ ਦਾ, ਇਹਨੂੰ ਕਹਾਂਗੇ ਵੀ ਪ੍ਰਧਾਨ ਬਣਿਆ।
ਪ੍ਰਧਾਨ ਜੀ, ਤੁਹਾਡਾ ਪ੍ਰਧਾਨ ਦਾ ਖੁਰਮੀ ਖੁਰਮੀ।
ਹਾਂਜੀ,
ਅਸੀਂ ਸਾਰਿਆਂ ਨੇ ਮਿਲ ਕੇ, ਬਾਜ਼ਾਰ ਵਾਲਿਆਂ ਨੇ, ਸਾਰੇ ਸ਼ਹਿਰ ਵਾਲਿਆਂ ਨੇ ਮਿਲ ਕੇ ਇਹ ਫੈਸਲਾ ਕੀਤਾ ਹੈ ਕਿ ਸਰਦਾਰ ਗੁਰਮੀਤ ਸਿੰਘ ਖੁਰਮੀ ਨੂੰ ਪ੍ਰਧਾਨ ਬਣਾਉਣਾ ਹੈ। ਤੇ ਤੁਹਾਡੀ ਕੀ ਸਹਿਮਤੀ ਹੈ? ਤੁਸੀਂ ਸਾਰਾ ਸਾਰੇ ਵੀਰਾਂ ਨੇ ਮੇਰਾ ਤਾੜੀਆਂ ਮਾਰ ਕੇ ਦੱਸਣਾ।
ਸਤਿ ਸ੍ਰੀ ਅਕਾਲ। ਦੇ ਨਾਲ ਇਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਇਸ ਵਿਸ਼ੇ ਤੇ ਮੈਂ ਵੀ ਕਰੀਬ ਪੰਜਾਹ ਸਾਲ ਤੋਂ, ਕਿਉਂਕਿ ਮੇਰੀ ਅੱਜ ਉਮਰ ਅਠਾਹਠਵੇਂ ਸਾਲ ਦੇ ਵਿੱਚ ਹੈ ਤੇ ਮੈਂ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਇਹਨਾਂ ਸੇਵਾਵਾਂ ਦੇ ਵਿੱਚ ਜੁੜਿਆ ਸੀ। ਮੈਂ ਆਪਣੇ ਇੰਨੇ ਲੰਬੇ ਸਮੇਂ ਦੇ ਵਿੱਚ ਜੋ ਸੇਵਾ, ਜੋ ਆਪਣੀ ਵਰਕਿੰਗ ਕੀਤੀ।
ਬੜਾ ਸੁਭਾਗਾ ਦਿਨ ਹੈ, ਕਿਉਂਕਿ ਕੋਈ ਵੀ ਸੰਸਥਾ ਜਿਹੜੀ ਆ ਉਹ ਸਰਬਸੰਮਤੀ ਦੇ ਨਾਲ ਚੋਣਾਂ ਕਰੇ, ਆਪਣੇ ਵਿੱਚੋਂ ਆਪਣੇ ਲੀਡਰ ਪੈਦਾ ਕਰੇ, ਇਹੀ ਸਾਡਾ ਸੰਵਿਧਾਨ ਸਾਨੂੰ ਸਿਖਾਉਂਦਾ ਹੈ। ਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਚਾਹੇ ਅੱਜ ਵੱਖ-ਵੱਖ ਵਰਗਾਂ ਦੇ ਵਿੱਚ, ਵੱਖ-ਵੱਖ ਭਾਗਾਂ 'ਚ ਲੋਕ ਵੰਡੇ ਹੋਏ ਆ, ਪਰ ਸਵਰਨਕਾਰ ਸੰਘ ਫਰੀਦਕੋਟ ਦੇ ਜਿੰਨੇ ਵੀ ਤੁਸੀਂ ਵੀਰ ਹੋ, ਸਾਰਿਆਂ ਨੇ ਸੰਮਤੀ ਦੇ ਨਾਲ ਇੱਕ ਨੌਜਵਾਨ ਨੂੰ, ਗੁਰਪ੍ਰੀਤ ਖੁਰਮੀ ਨੂੰ ਆਪਣਾ ਨੇਤਾ ਚੁਣਿਆ, ਕਿਉਂਕਿ ਛੋਟਿਆਂ ਤੋਂ ਹੀ ਵੱਡਿਆਂ ਹੌਲੀ ਹੌਲੀ ਅੱਜ ਸ਼ਹਿਰ ਹੈ, ਕੱਲ ਪ੍ਰਮਾਤਮਾ ਕਿਰਪਾ ਕਰੇ ਜ਼ਿਲ੍ਹਾ, ਫਿਰ ਪੰਜਾਬ ਤੱਕ, ਜਿੱਥੋਂ ਤੱਕ ਵੀ ਸਾਡੇ ਸੰਘ ਦੇ ਜਿੱਥੇ ਜਿੱਥੇ ਸਾਡੀਆਂ ਬ੍ਰਾਂਚਾਂ ਉੱਥੋਂ ਤੱਕ ਨੌਜਵਾਨ ਪਹੁੰਚੇ। ਸੋ ਮੈਂ ਵਧਾਈ ਦੇਣੀ ਚਾਹੁੰਦਾ ਔਰ ਮੈਂ ਬੇਨਤੀ ਵੀ ਕਰਨਾ ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ, ਇਹ ਅਹੁਦੇ ਜਿਹੜੇ ਇਹ ਜ਼ਿੰਮੇਵਾਰੀਆਂ ਹੁੰਦੇ ਆ। ਬਹੁਤੀ ਵਾਰੀ ਜਿਵੇਂ ਤੁਸੀਂ ਪਹਿਲਾਂ ਪ੍ਰਧਾਨ ਜੀ ਗੱਲ ਕਰ ਰਹੇ ਸੀ, ਮੈਂ ਉਸ ਗੱਲ 'ਚ ਨਹੀਂ ਪੈਂਦਾ। ਮਨੁੱਖ ਨੂੰ ਅਹੁਦੇ ਵੱਡਾ ਨਹੀਂ ਕਰਦੇ, ਮਨੁੱਖ ਅਹੁਦਿਆਂ ਨੂੰ ਵੱਡਾ ਕਰਦਾ। ਜੇਕਰ ਤੁਸੀਂ ਅਹੁਦੇ ਤੇ ਬੈਠ ਕੇ ਕੰਮ ਕਰਦੇ ਹੋ ਤਾਂ ਉਹ ਕਰਦਾ, ਜੇਕਰ ਅਹੁਦੇ ਤੇ ਬੈਠ ਕੇ ਕੋਈ ਕੰਮ ਨਹੀਂ ਕਰਦਾ ਤਾਂ ਉਹ ਮਨੁੱਖ ਛੋਟਾ ਹੁੰਦਾ। ਸੋ ਇਸ ਵਾਸਤੇ ਆਪਾਂ ਸਾਰਿਆਂ ਨੇ ਤਕੜੇ ਹੋਣਾ, ਇਸ ਜ਼ਿੰਮੇਵਾਰੀ ਨੂੰ ਨਿਭਾਉਣਾ, ਆਪਣੇ ਭਾਈਚਾਰੇ ਦੀਆਂ ਜਿਹੜੀਆਂ ਸਮੱਸਿਆਵਾਂ, ਕਿਉਂਕਿ ਤੁਸੀਂ ਉਹਨਾਂ ਦੇ ਨੇਤਾ ਹੋ। ਹਰ ਬੰਦਾ ਆਪਣੀ ਜਿਹੜੀ ਹੈ ਉਹ ਮਜਬੂਰੀ ਨੂੰ ਜਾਂ ਆਪਣੇ ਦੁੱਖ ਤਕਲੀਫ ਨੂੰ ਲੈ ਕੇ ਨਹੀਂ ਜਾ ਸਕਦਾ। ਤੁਸੀਂ ਉਹਨਾਂ ਦੀ ਅਗਵਾਈ ਕਰਨੀ ਹਰ ਇੱਕ ਬੰਦੇ ਦੀ।
ਚਾਹੇ ਉਹ ਦੁਕਾਨਦਾਰ ਨੇ, ਚਾਹੇ ਸਾਡੇ ਦੁਕਾਨਾਂ ਤੇ ਕੰਮ ਕਰਨ ਵਾਲੇ ਵੀਰ ਹੈ, ਤੇ ਉਹ ਸਾਰੀਆਂ ਸਮੱਸਿਆਵਾਂ ਤੁਸੀਂ ਸਰਕਾਰ ਦੇ ਧਿਆਨ 'ਚ ਲੈ ਕੇ ਆਉਣੀ, ਆਪਾਂ ਰਲ ਮਿਲ ਕੇ ਹੱਲ ਕਰਾਂਗੇ। ਫਿਰ ਤੋਂ ਮੈਂ ਸਮੁੱਚੀ ਪੰਜਾਬ ਦੀ ਟੀਮ ਨੂੰ ਵਧਾਈ ਦਿੰਦਾ, ਫਰੀਦਕੋਟ ਜ਼ਿਲ੍ਹੇ ਦੀ ਟੀਮ ਨੂੰ ਔਰ ਫਰੀਦਕੋਟ ਸ਼ਹਿਰ ਦੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਅੱਗੇ ਲਾਇਆ ਤਾਂ ਕਿ ਉਹ ਆਪਣੇ ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਚੱਲ ਸਕੇ, ਨਵੀਂ ਲੀਡਰਸ਼ਿਪ ਪੈਦਾ ਹੋ ਸਕੇ।